ਰਾਗ ਗੌੜੀ ਬੈਰਾਗਣ। ਘਟ ਅਬ ਘਟ ਡੂਗਰ ਘਣਾ, ਇਕ ਨਿਰਗੁਣ ਬੈਲ ਹਮਾਰ। Ramaiye siou ik benati meri poonji rakh Murar. Ko banjaro Ram ko mera tanda ladia jaye re। Rahaao! Hou banjaro Ram ko sahaj karou bayapar!! Maen Ram Naam dhan ladiya bikh ladi sansar। ਉਰ ਬਾਰ ਪਾਰ ਕੇ ਦਾਨੀਆਂ ਲਿਖ ਲੈ ਹੋ ਆਲ ਪਤਾਲ। ਮੋਹਿ ਜਮ ਡੰਡ ਨਾ ਲਾਗਈ, ਤਜੀਲੇ ਸਰਬ ਜੰਜਾਲ। ਜੈਸਾ ਰੰਗ ਕੁਸੁੰਭ ਕਾ, ਤੈਸਾ ਏ ਸੰਸਾਰ। ਮੇਰੇ Ramaiye ਰੰਗ ਮਜੀਠ ਕਾ, ਕਹੋ ਰਵਿਦਾਸ ਚੁਮਾਰ।
ਧੰਨ ਧੰਨ ਜਗਤ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਇਸ ਜੀਵ ਨੂੰ ਅਮੋਲਕ ਦੁਰਲਭ ਜਨਮ ਪ੍ਰਾਪਤ ਹੋਇਆ ਹੈ। ਇਸ ਵਿੱਚ ਪਰਮਾਤਮਾ ਦੇ ਨਾਮ ਦਾ ਸੱਚਾ ਵਪਾਰ ਕਰਕੇ ਅਤੇ ਮਜੀਠੀ ਰੰਗ ਵਿੱਚ ਰੰਗ ਹੋ ਕੇ ਆਪਣਾ ਅਮੋਲਕ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਘਟ ਅਬ ਘਟ ਡੂਗਰ ਘਣਾ, ਇਕ ਨਿਰਗੁਣ ਬੈਲ ਹਮਾਰ।
Ramaiye siou ik benati meri poonji rakh Murar!!!
ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਨੂੰ ਮਿਲਣ ਦਾ ਜੋ ਰਸਤਾ ਹੈ, ਬੇਕਾਰਾਂ ਕਾਰਨ ਜੰਗਲੀ ਪਹਾੜੀ ਔਖਾ ਬਣਿਆ ਹੋਇਆ ਹੈ। ਔਰ ਜਿਵੇਂ ਇੱਕ ਕਮਜ਼ੋਰ ਬੈਲ ਜੰਗਲੀ ਪਹਾੜੀ ਔਖਾ ਰਸਤਾ ਤੈਅ ਕਰਕੇ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ, ਇਸੇ ਪ੍ਰਕਾਰ ਇਹ ਜੀਵ ਦਾ ਮਨ ਰੂਪੀ ਬੈਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿਕਾਰਾਂ ਕਰਕੇ ਕਮਜ਼ੋਰ ਹੋ ਗਿਆ ਹੈ। ਔਰ ਪਰਮਾਤਮਾ ਨੂੰ ਮਿਲਣ ਦੀ ਜੋ ਮੰਜ਼ਿਲ ਹੈ, ਜੋ ਰਸਤਾ ਹੈ, ਉਹ ਔਖੀ ਬਣ ਗਈ ਹੈ। ਇਸ ਲਈ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਹਰ ਜੀਵ ਨੂੰ ਇਸ ਮਾਨਸ ਜਨਮ ਵਿੱਚ ਸੱਚ ਦਾ ਵਪਾਰ ਕਰਨ ਬਦਲੇ ਸਵਾਸਾਂ ਦੀ ਪੂੰਜੀ ਮਿਲੀ ਔਰ ਇਹ ਜੀਵ ਬੇਕਾਰਾਂ ਕਾਰਨ ਇਸ ਪੂੰਜੀ ਨੂੰ ਵਿਅਰਥ ਗਵਾ ਰਿਹਾ ਹੈ। Ramaiye siou ik benati meri poonji rakh Murar!!! ਸਤਿਗੁਰੂ ਜੀ ਫਰਮਾਉਂਦੇ ਹਨ, ਸਰਬ ਵਿਖੇ ਰਮੇ ਹੋਏ ਪ੍ਰਭੂ ਅੱਗੇ ਮੇਰੀ ਇੱਕ ਬੇਨਤੀ ਹੈ ਕਿ ਪ੍ਰਭੂ ਜੀ, ਆਪ ਮੇਰੀ ਸਵਾਸਾ ਰੂਪੀ ਪੂੰਜੀ ਦੀ ਰੱਖਿਆ ਕਰੋ।
Ko banjaro Ram ko mera tanda ladiya jaye re। ਰਹਾਉ।
ਸਤਿਗੁਰੂ ਜੀ ਸੰਸਾਰੀ ਲੋਕਾਂ ਨੂੰ ਪ੍ਰਭੂ ਦੇ ਸੱਚ ਦਾ ਵਪਾਰ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਔਰ ਫਰਮਾਉਂਦੇ ਹਨ, ਕੋ ਬੰਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਭਾਈ, ਜੇਕਰ ਕੋਈ ਸੰਸਾਰ ਵਿੱਚ ਪਰਮਾਤਮਾ ਦੇ ਨਾਮ ਦਾ ਵਪਾਰ ਕਰਨ ਵਾਲਾ ਵਪਾਰੀ ਹੈ, ਬੰਜਾਰਾ ਹੈ, ਤਾਂ ਕਿ ਮੇਰੇ ਨਾਲ ਸੱਚ ਦਾ ਵਪਾਰ ਕਰ ਲਵੇ, ਕਿਉਂਕਿ ਮੈਂ ਪਰਮਾਤਮਾ ਦੇ ਰਾਮ ਨਾਮ ਦਾ ਤਾਂਗਾ ਲੱਦਿਆ ਹੋਇਆ ਹੈ। ਸੰਤ ਮਹਾਂਪੁਰਸ਼ ਇਸ ਸੰਸਾਰ ਵਿੱਚ ਆ ਕੇ ਪਰਮਾਤਮਾ ਦੇ ਨਾਮ ਦਾ ਵਪਾਰ ਕਰਦੇ ਹਨ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਕਿਨਹੀ ਵਣਜਿਆ ਕਾਂਚੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਕਿ ਸੰਤ ਇਸ ਸੰਸਾਰ ਵਿੱਚ ਆ ਕੇ ਪਰਮਾਤਮਾ ਦੇ ਨਾਮ ਦੀ ਖਰੀਦਦਾਰੀ ਕਰਦੇ ਹਨ, ਜਿਸ ਵਪਾਰ ਵਿੱਚ ਕਦੇ ਘਾਟਾ ਨਹੀਂ ਪੈਂਦਾ।
ਹਉ ਬਨਜਾਰੋ ਰਾਮ ਕੋ sahaj karo vyapar!! Main Ram Naam dhan ladia bikh ladi sansar!!
Hou banjaro Ram ko sahaj karo ਵਪਾਰ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਮੈਂ ਇਸ ਸੰਸਾਰ ਵਿੱਚ ਪਰਮਾਤਮਾ ਦੇ ਨਾਮ ਦਾ ਬੰਜਾਰਾ ਹਾਂ, ਵਪਾਰੀ ਹਾਂ ਔਰ ਸਹਿਜ ਅਵਸਥਾ ਦਾ ਵਪਾਰ ਕਰਦਾ ਹਾਂ। ਐਸੀ ਸਹਿਜ ਅਵਸਥਾ ਕੇਵਲ ਸੰਤਾਂ ਪਾਸੋਂ ਪ੍ਰਾਪਤ ਹੁੰਦੀ ਹੈ। ਜੀਵਨ ਦੀਆਂ ਚਾਰ ਅਵਸਥਾਵਾਂ ਹਨ: ਜਾਗਰਤ, ਸਪਨ, ਸੁਖੋਪਤ, ਤੁਰੀਆ, ਆਤਮ ਭੂਪਤ ਕੀ ਇਹ ਪੁਰੀਆ। ਇੱਕ ਜਾਗਰਤ ਅਵਸਥਾ ਹੈ ਜਾਗਣ ਦੀ, ਦੂਸਰੀ ਸੁਖੋਪਤੀ ਅਵਸਥਾ ਹੈ ਗੂੜ੍ਹੀ ਨੀਂਦ ਦੀ, ਤੀਸਰੀ ਸਪਨ ਅਵਸਥਾ ਹੈ ਸੁਪਨੇ ਦੇਖਣ ਦੀ, ਚੌਥੀ ਹੈ ਸਹਿਜ ਅਵਸਥਾ, ਉਸ ਨੂੰ ਤੁਰੀਆ ਅਵਸਥਾ, ਉਨਮਨੀ ਅਵਸਥਾ ਕਿਹਾ ਜਾਂਦਾ ਹੈ, ਜਿਸ ਵਿੱਚ ਜਾ ਕੇ ਜੀਵ ਦੁੱਖ ਸੁੱਖ, ਹਰਖ ਸੋਗ ਸਭ ਕੁਝ ਬਰਾਬਰ ਹੋ ਜਾਂਦਾ ਹੈ। ਜੀਵ ਇੱਕ ਸਦੀਵੀ ਸੁੱਖ ਵਿੱਚ ਪਹੁੰਚ ਜਾਂਦਾ ਹੈ। ਤੋ ਸਤਿਗੁਰੂ ਜੀ ਫਰਮਾਉਂਦੇ ਹਨ, ਮੈਂ ਇਸ ਸੰਸਾਰ ਵਿੱਚ ਪਰਮਾਤਮਾ ਦੇ ਨਾਮ ਦਾ ਵਪਾਰੀ ਹਾਂ ਔਰ ਸਹਿਜ ਅਵਸਥਾ ਦਾ ਵਪਾਰ ਕਰਦਾ ਹਾਂ। ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਸੰਤ ਮੀਰਾਂ ਬਾਈ ਜੀ, ਸੰਤ ਪੀਪਾ ਜੀ, ਝਾਲਾਂ ਬਾਈ ਜੀ, ਰਾਣੀ ਭਾਨਮਤੀ ਜੀ, ਕਰਮਾਂ ਬਾਈ ਜੀ, ਰਾਜਾ ਨਾਗਰਮਲ ਜੀ ਔਰ ਅਣਗਿਣਤ ਜੀਵਾਂ ਨੇ ਆ ਕੇ ਸੱਚ ਦਾ ਵਪਾਰ ਕੀਤਾ ਔਰ ਸਹਿਜ ਅਵਸਥਾ ਵਿੱਚ ਪਹੁੰਚ ਗਏ। ਮੈਂ RAM ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ। ਸਤਿਗੁਰੂ ਜੀ ਫਰਮਾਉਂਦੇ ਹਨ, ਮੈਂ ਇਸ ਸੰਸਾਰ ਵਿੱਚ ਆ ਕੇ ਆਪਣੇ ਸਰੀਰ ਰੂਪੀ ਤਾਂਗੇ ਤੇ ਪਰਮਾਤਮਾ ਦਾ RAM ਨਾਮ ਧਨ ਲੱਦਿਆ ਹੈ ਔਰ ਸੰਸਾਰੀ ਲੋਕਾਂ ਨੇ ਵਿਕਾਰਾਂ ਰੂਪੀ ਜ਼ਹਿਰ ਲੱਦੀ ਹੈ ਔਰ ਸੰਸਾਰ ਦੇ ਵਪਾਰ ਵਿੱਚ ਘਾਟਾ ਪੈਂਦਾ ਹੈ, ਪਰ ਪਰਮਾਤਮਾ ਦੇ ਨਾਮ ਵਿੱਚ ਕਦੇ ਘਾਟਾ ਨਹੀਂ ਪੈਂਦਾ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਮੋਹਿ ਐਸੇ ਬਣਸਿਓ ਨਾਹਿਨ ਕਾਜ, ਜੈ ਘਟੇ ਮੂਲ ਨਿਤ ਬੜੇ ਵਿਆਜ। ਕਿ ਮੈਨੂੰ ਸੰਸਾਰ ਦੇ ਐਸੇ ਝੂਠੇ ਵਪਾਰ ਨਾਲ ਕੋਈ ਕੰਮ ਨਹੀਂ ਹੈ, ਜਿਸ ਦੇ ਕਰਨ ਨਾਲ ਸਵਾਸ ਰੂਪੀ ਮੁੱਲ ਘਟਦਾ ਹੈ, ਕਰਮਾਂ ਰੂਪੀ ਵਿਆਜ ਵੱਧਦਾ ਹੈ। ਕੇਵਲ ਪਰਮਾਤਮਾ ਦੇ ਨਾਮ ਵਿੱਚ ਹੀ ਸੱਚਾ ਸੁੱਖ ਹੈ। ਇਸ ਲਈ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਮੈਂ ਇਸ ਸਰੀਰ ਰੂਪੀ ਤਾਂਗੇ ਤੇ ਪਰਮਾਤਮਾ ਦਾ ਨਾਮ ਹੀ ਲੱਦਿਆ ਹੈ।
ਉਰ ਬਾਰ ਪਾਰ ਕੇ ਦਾਨੀਆਂ, ਲਿਖ ਲੇਹੋ ਆਲ ਪਤਾਲ। ਮੋਹਿ ਜਮ ਡੰਡ ਨਾ ਲਾਗਈ, ਤਜੀਲੇ ਸਰਬ ਜੰਜਾਲ।
ਜੀਵ ਜਿਹੋ ਜਿਹੇ ਕਰਮ ਕਰਦਾ ਹੈ, ਉਸ ਨੂੰ ਉਹੋ ਜਿਹਾ ਫਲ ਜ਼ਰੂਰ ਭੋਗਣਾ ਪੈਂਦਾ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ। ਲੋਕ ਪਰਲੋਕ ਦੇ ਜਾਣਨ ਵਾਲੇ ਚਿੱਤਰਗੁਪਤੋ, ਜੋ ਜੀਵ ਦਾ ਲੇਖਾ ਰੱਖਦੇ ਹਨ, ਲੇਖੇ ਦਾ ਹਿਸਾਬ ਕਿਤਾਬ ਰੱਖਦੇ ਹਨ, ਸਤਿਗੁਰੂ ਜੀ ਨੂੰ ਚੈਲੰਜ ਕਰਦੇ ਹਨ ਕਿ ਲੋਕ ਪਰਲੋਕ ਦੇ ਜਾਣਨ ਵਾਲੇ ਚਿੱਤਰਗੁਪਤੋ, ਤੁਸੀਂ ਮੇਰੇ ਲੇਖੇ ਜਗ੍ਹਾ ਅਲ ਪਲ ਜੋ ਮਰਜ਼ੀ ਲਿਖ ਲਵੋ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਕਿਉਂਕਿ ਮੋਹਿ ਜਮ ਡੰਡ ਨਾ ਲਾਗਈ ਤਜੀਲੇ ਸਰਬ ਜੰਜਾਲ। ਮੈਨੂੰ ਜੰਮਾ ਡੰਡ ਨਹੀਂ ਲੱਗ ਸਕਦਾ, ਮੈਂ ਸੰਸਾਰ ਦੇ ਸਾਰੇ ਜੰਜਾਲ ਤਿਆਗ ਦਿੱਤੇ ਹਨ। ਜਿਹੜੇ ਜੀਵ ਸੰਸਾਰ ਵਿੱਚ ਆ ਕੇ ਸੰਸਾਰ ਦੇ ਝੂਠੇ ਜੰਜਾਲਾਂ ਨੂੰ ਛੱਡ ਕੇ ਪਰਮਾਤਮਾ ਦੇ ਨਾਮ ਨੂੰ ਸੱਚ ਮੰਨਦੇ ਹਨ, ਉਹਨਾਂ ਨੂੰ ਲੇਖੇ ਦੇ ਹਿਸਾਬ ਕਿਤਾਬ ਵਿੱਚ ਨਹੀਂ ਜਾਣਾ ਪੈਂਦਾ।
ਜੈਸਾ ਰੰਗ ਕੁਸੁੰਬ ਕਾ ਤੈਸਾ ਏ ਸੰਸਾਰ। ਮੇਰੇ Ramaiye ਰੰਗ ਮਜੀਠ ਕਾ, ਕਹੋ ਰਵਿਦਾਸ ਚੁਮਾਰ।
ਸਤਿਗੁਰੂ ਜੀ ਫਰਮਾਉਂਦੇ ਹਨ, ਮੈਂ ਸੰਸਾਰ ਦੇ ਜੰਜਾਲ ਕਿਉਂ ਛੱਡੇ? ਜੈਸਾ ਰੰਗ ਕੁਸੁੰਬ ਕਾ ਤੈਸਾ ਇਹ ਸੰਸਾਰ। ਜਿਵੇਂ ਕੁਸੁੰਬ ਦਾ ਰੰਗ ਕੱਚਾ ਹੁੰਦਾ ਹੈ, ਕੋਈ ਦੇਰ ਵਾਸਤੇ ਹੀ ਰਹਿੰਦਾ ਹੈ, ਪੱਕਾ ਨਹੀਂ ਹੁੰਦਾ। ਇਸੇ ਪ੍ਰਕਾਰ ਇਸ ਸੰਸਾਰ ਦਾ ਰੰਗ ਵੀ ਕੱਚਾ ਹੈ, ਹਮੇਸ਼ਾ ਰਹਿਣ ਵਾਲਾ ਨਹੀਂ ਹੈ। ਇਸ ਕਰਕੇ ਸਾਰੇ ਜੰਜਾਲਾਂ ਨੂੰ ਮੈਂ ਛੱਡ ਦਿੱਤਾ। ਮੇਰੇ Ramaiye ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਮੈਂ ਚਮਾਰ ਇਹ ਕਹਿੰਦਾ ਹਾਂ ਕਿ ਮੇਰੇ ਪ੍ਰਭੂ ਦਾ ਰੰਗ ਮਜੀਠ ਦੇ ਰੰਗ ਵਾਂਗੂ ਪੱਕਾ ਹੈ, ਔਰ ਜਿਹੜਾ ਜੀਵ ਉਸ ਮਜੀਠੀ ਰੰਗ ਵਿੱਚ ਰੰਗ ਜਾਂਦਾ ਹੈ, ਉਹ ਜੀਵਤ ਮੁਕਤ ਹੋ ਜਾਂਦਾ ਹੈ। ਤੋ ਸਤਿਗੁਰੂ ਮਹਾਰਾਜ ਜੀ ਸਭ ਜੀਵਾਂ ਨੂੰ ਪ੍ਰਭੂ ਦੇ ਮਜੀਠੀ ਰੰਗ ਵਿੱਚ ਰੰਗ ਹੋ ਕੇ ਆਪਣਾ ਅਮੋਲਕ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ, ਕਿਉਂਕਿ ਰੰਗ ਕਦੀ ਨਹੀਂ ਉਤਰਦਾ। ਔਰ ਜਨ ਰਵਿਦਾਸ ਰਾਮ ਰੰਗ ਰਾਤਾ, ਇਉਂ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਿਹੜਾ ਜੀਵ ਪ੍ਰਭੂ ਦੇ ਮਜੀਠੀ ਰੰਗ ਵਿੱਚ ਰੰਗਿਆ ਜਾਂਦਾ ਹੈ, ਉਹ ਜੀਵਤ ਮੁਕਤ ਹੋ ਜਾਂਦਾ ਹੈ, ਨਰਕਾਂ ਨਹੀਂ ਜਾਂਦਾ। ਐਸਾ ਪ੍ਰਭੂ ਦਾ ਮਜੀਠੀ ਰੰਗ ਹੈ। ਜੈ ਗੁਰਦੇਵ।